ਅੱਜ ਦਾ ਸ਼ੌਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਵਿਸ਼ੇਸ਼ ਅਜਲਾਸ ਜਿਹੜਾ ਆ ਉਹ ਸਮੁੱਚੇ ਹਾਊਸ ਦਾ ਸੱਦਿਆ ਗਿਆ ਸੀ ਵਿਸ਼ੇਸ਼ ਜਿਹੜਾ ਅਜਲਾਸ ਆ ਉਹਦਾ ਇੱਕ ਨੁਕਾਤੀ ਸਾਡਾ ਏਜੰਡਾ ਸੀ ਕਿ ਪਿਛਲੇ ਸਮੇਂ ਦੌਰਾਨ ਤਾਕ ਸ੍ਰੀ ਕਾਲਤਖ ਸਾਹਿਬ ਤਾਕ ਸ੍ਰੀ ਪਟਨਾ ਸਾਹਿਬ ਦਾ ਕੁਝ ਕਾਰਨਾ ਕਰਕੇ ਤਾਕ ਸਹਿਬਾਨ ਦਾ ਨਹੀਂ ਮੈਂ ਕਹਿੰਦਾ ਕਿਉਂਕਿ ਤਾਕ ਸਹਿਬਾਨ ਦਾ ਕਦੇ ਕੋਈ ਝਗੜਾ ਨਹੀਂ ਹੁੰਦਾ ਤਾਕ ਸਹਿਬਾਨ ਤਾਂ ਸਿੱਖ ਪੰਥ ਦੀ ਆਣ ਤੇ ਸ਼ਾਨ ਆ ਉਹ ਕੋ ਜਿਹੜੇ ਮਕਾਲਤੇ ਸੀ ਉਹ ਸਾਰੇ ਦੂਰ ਕਰਕੇ ਭਾਵੇਂ ਉਹ ਮਸਲੇ ਹੱਲ ਵੀ ਕਰ ਲਏ ਗਏ ਸੀ ਜਹੇਦਾਰ ਸਹਿਬਾਨ ਵੱਲੋਂ ਆਪ ਹੀ ਪਰ ਫਿਰ ਵੀ ਇਹ ਅਜਲਾਸ ਅਸੀਂ ਪਹਿਲਾਂ ਸੱਦ ਲਿਆ ਸੀ ਇਸ ਕਰਕੇ ਅੱਜ ਇਸ ਅਜਲਾਸ ਦੀ ਸ਼ੁਰੂਆਤ ਅਰਦਾਸ ਹੁਕਮਨਾਮੇ ਅਪਰੰਤ ਬਹੁਤ ਸਤਿਕਾਰਯੋਗ ਸਾਰੇ ਮੈਂਬਰ ਸਹਿਬਾਨ ਵੱਲੋਂ ਗੁਰੂ ਸਾਹਿਬ ਜੀ ਦੇ ਆਦੂ ਤੇ ਸਤਕਾਰ ਨੂੰ ਮੁੱਖ ਰੱਖਦੇ ਹਾਂ ਆਪਣੇ ਬੇਹੱਦ ਕੀਮਤੀ ਸੁਝਾਅ ਵੀ ਸਾਰਿਆਂ ਨੇ ਦਿੱਤੇ ਉਹਨਾਂ ਸੁਝਾਵਾਂ ਨੂੰ ਮੈਂ ਇੱਕ ਇੱਕ ਕਰਕੇ ਸਾਰਿਆਂ ਨੂੰ ਨੋਟ ਵੀ ਕੀਤਾ ਉਹ ਬਾਅਦ ਦੇ ਵਿੱਚ ਤੁਹਾਡੇ ਨਾਲ ਸਾਂਝੇ ਸਾਰੇ ਕਿਤੇ ਵੇਲੇ ਫੇਰ ਕਰ ਲਾਂਗੇ ਬਾਅਦ ਮੌਲਕ ਰੂਪ ਦੇ ਵਿੱਚ ਇਹ ਗੱਲ ਕੋਈ ਲੋਕੀਸ਼ੀਪ ਹੀ ਨਹੀਂ ਸਾਰੇ ਹਾਊਸ ਨੇ ਵੀ ਤੇ ਸਾਰੀ ਦੁਨੀਆ ਤੇ ਸਾਰਾ ਸਿੱਖ ਪੰਥ ਆਰੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਤੱਕ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਪੰਥ ਦੀ ਸੁਪਰੀਮ ਸ਼ਕਤੀ ਆ ਜਿਹਦੇ ਤੋਂ ਕੋਈ ਵੀ ਸਿੱਖ ਕਦੇ ਮਨਕਰ ਨਹੀਂ ਹੋ ਸਕਦਾ ਇਹੋ ਕਾਰਨ ਆ ਕਿ ਸਿੱਖ ਪੰਥ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਤੇ ਗੁਰੂ ਪੰਥਾ ਫਲਸਫਾ ਚੱਲਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਕੋਈ ਵੀ ਕੌਮੀ ਜਿਸਲੇ ਕੋ ਮਸਲਾ ਆਉਂਦਾ ਉਹਦੇ ਤੇ ਆਪਣਾ ਪ੍ਰਤੀ ਕਰਮ ਨੇ ਦਿੰਦਾ ਹਰਕਤ ਚ ਵੀ ਆਉਂਦਾ ਸ੍ਰੀ ਅਕਾਲ ਤਖਤ ਸਾਹਿਬ ਸੁਪਰੀਮ ਆ ਸਾਰੇ ਤਖਤ ਸਹਿਬਾਨ ਚਾਰੇ ਤਖਤ ਸਹਿਬਾਨ ਉਹ ਵੀ ਸਤਕਾਰਯੋਗ ਆ ਕਿਉਂਕਿ ਉਹ ਸਤਗੁਰ ਜੀ ਨੇ ਆਪ ਸਥਾਪਨਾ ਕੀਤੀ ਉਹਨਾਂ ਤਖਤ ਸਹਿਬਾਨਾਂ ਦੀ ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਮੈਂ ਆ ਜਿਹੜਾ ਅੱਜ ਦਾ ਮਤਾ ਆ ਤੁਹਾਡੇ ਰੂਹ ਰੂ ਕਰ ਦੇਣਾ ਇਹੀ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਸਿੱਖ ਧਰਮ ਆਪਣੇ ਮੌਲਿਕ ਇਤਿਹਾਸ ਸਿਧਾਂਤਾਂ ਮਰਿਆਦਾ ਅਤੇ ਵਿਚਾਰਧਾਰਾ ਦੀ ਅਮੀਰੀ ਕਰਕੇ ਦੁਨੀਆ ਦੇ ਧਰਮਾਂ ਅੰਦਰ ਨਵੇਕਲਾ ਸਥਾਨ ਰੱਖਦਾ ਹੈ ਤਾਂ ਸਹਿਬਾਨ ਸਿੱਖ ਪੰਥ ਦੀਆਂ ਸਰਵਉੱਚ ਸੰਸਥਾਵਾਂ ਹਨ ਜੋ ਸਿੱਖ ਇਤਿਹਾਸ ਗੁਰਬਾਣੀ ਅਤੇ ਗੁਰਮਤ ਪਰੰਪਰਾਵਾਂ ਅਨੁਸਾਰ ਸਿੱਖ ਕੌਮ ਦੀ ਧਾਰਮਿਕ ਪੰਥਕ ਨੈਤਿਕ ਅਤੇ ਰੋਹਾਨੀ ਅਗਵਾਈ ਕਰਦੇ ਹਨ ਹਰ ਤੱਕ ਸਹਿਬਾਬ ਸਾਹਿਬ ਦੀ ਆਪਣੇ ਇਤਿਹਾਸਿਕ ਪਛੋਕੜ ਤੇ ਪੰਥਕ ਮਹੱਤਤਾ ਦੇ ਨਾਲ ਨਾਲ ਖੇਤਰੀ ਵਿਸ਼ੇਸ਼ਤਾ ਸਿੱਖ ਮਰਿਆਦਾ ਦਾ ਹਿੱਸਾ ਹੈ ਮਹੱਤਵਪੂਰਨ ਇਹ ਹੈ ਕਿ ਸਭ ਤੱਕ ਸਹਿਬਾਨ ਇੱਕੋ ਗੁਰ ਮਰਿਆਦਾ ਅਤੇ ਗੁਰੂ ਮਰਜੀ ਅਧੀਨ ਹਨ ਛੇਵੇਂ ਛੇਵੇਂ ਪਾਤਸ਼ਾਹ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਪ੍ਰਭੂ ਸਤਾ ਸੰਪਾਨ ਹਾਸੀ ਸ੍ਰੀ ਅਕਾਲ ਤਖ਼ਤ ਸਾਹਿਬ ਸਿੱਖਾਂ ਬਾਸਤੇ ਅਲਾਹੀ ਆਦੇਸ਼ ਦਾ ਸਥਾਨ ਹਨ ਇਹ ਧਰਮ ਦੇ ਨਾਲ-ਨਾਲ ਪੰਥਕ ਤੇ ਰਾਜਨੀਤਿਕ ਅਗਵਾਈ ਲਈ ਵੀ ਮਾਰਗਦਰਸ਼ਨ ਹੈ ਸਿੱਖ ਕੌਮ ਦੇ ਪੰਜ ਤਖ਼ਤ ਸਹਿਬਾਨ ਆਪੋ ਆਪਣੀ ਥਾਂ ਵੱਡੀ ਅਹਿਮਤ ਰੱਖਦੇ ਹਨ ਲੇਕਿਨ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਵਉੱਚਤਾ ਪੰਥਵਾਂ ਨੂੰ ਪ੍ਰਵਾਨੀ ਤੇ ਸਨਮਾਨੀ ਜਾਂਦੀ ਹੈ ਸਿੱਖਾਂ ਦੇ ਕੌਮੀ ਮਸਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਹਿਬਾਨ ਵੱਲੋਂ ਵਿਚਾਰੇ ਜਾਣ ਤੇ ਨਿਰਣਾ ਕਰਨ ਦਾ ਸਰਵ ਪ੍ਰਵਾਨਤ ਵਿਧਾਨ ਹੈ ਪਰ ਬਾਕੀ ਤਖਤ ਸਹਿਬਾਨ ਦਾ ਸਥਾਨਕ ਪੱਧਰ ਤੇ ਮਾਮਲਿਆਂ ਨੂੰ ਸੰਬੋਧਨ ਹੋਣਾ ਵੀ ਸਿੱਖ ਰਹਿਤ ਮਰਿਆਦਾ ਦੀ ਸੇਧ ਵਿੱਚ ਅਧਿਕਾਰਤ ਹੈ ਅੱਜ ਦਾ اجلاس ਕੌਮੀ ਇਤਿਹਾਸ ਮਰਿਆਦਾ ਪਰੰਪਰਾਵਾਂ ਤੇ ਚੱਲਦੇ ਆ ਰਹੇ ਵਿਧੀ ਵਿਧਾਨ ਦੀ ਰੋਸ਼ਨੀ ਵਿੱਚ ਤਖਤ ਸਹਿਬਾਨ ਦੇ ਮਾਨ ਸਤਕਾਰ ਅਤੇ ਅਧਿਕਾਰਾਂ ਦਾ ਸਨਮਾਨ ਕਰਦੇ ਹਾਂ ਜਥੇਦਾਰ ਸਹਿਬਾਨ ਨੂੰ ਹਾਰਦਿਕ ਅਪੀਲ ਕਰਦਾ ਹੈ ਕਿਸੇ ਵੀ ਮਾਮਲੇ ਤੇ ਫੈਸਲਾ ਲੈਣ ਸਮੇ ਪੰਥਕ ਰਵੈਤਾ ਨੂੰ ਨਜ਼ਰ ਅੰਦਾਜ਼ ਨਾ ਕੀਤਾ ਜਾਵੇ ਇਹ ਅਸੀਂ ਅਪੀਲ ਰੂਪ ਦੇ ਵਿੱਚ ਕੀਤੀ ਆ ਕਿਉਂਕਿ ਅਕਾਲ ਤਖਤ ਸਾਹਿਬ ਨੂੰ ਕੋਈ ਵੀ ਨਿਰਦੇਸ਼ ਨਹੀਂ ਦੇ ਸਕਦਾ ਕੇਵਲ ਤਾਂ ਕੇਵਲ ਤਖਤ Shri ਅਕਾਲ ਤਖਤ ਸਾਹਿਬ ਆ ਜਿਹੜੇ ਨਿਰਦੇਸ਼ ਦਿੰਦੇ ਆ ਪੂਰੇ ਕੌਮ ਨੂੰ ਸਿੱਖ ਕੌਮ ਨੂੰ ਪਰ ਇਹ ਅਸੀਂ ਉਹ ਬੇਨਤੀ ਰੂਪੀ ਉਹਨਾਂ ਨੂੰ ਅਪੀਲ ਦੇ ਰੂਪ ਵਿੱਚ ਕੀਤੀ ਆ ਕੌਮੀ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੈਣ ਦੀ ਰਵਾਇਤ ਹੈ ਅਤੇ ਲੈ ਜਾਂਦੇ ਰਹਣਗੇ ਪਰੰਤੂ ਦੂਸਰੇ ਚਾਰ ਤਖਤ ਸਹਿਬਾਨ ਨਾਲ ਸੰਬੰਧਿਤ ਸਥਾਨਕ ਮਾਮਲਿਆਂ ਵਿੱਚ ਉਹਨਾਂ ਦੇ ਸਲਾਹ ਮਸ਼ਵਰੇ ਬਿਨਾਂ ਦਖਲ ਨਾ ਦਿੱਤਾ ਜਾਵੇ ਜੇਕਰ ਕੋਈ ਅਜਿਹਾ ਮਾਮਲਾ ਵਿਚਾਰधीन ਆਵੇ ਤਾਂ ਦੀਰਘ ਵਿਚਾਰ ਬਾ ਵਟਾਂਦਰੇ ਮਗਰੋਂ ਹੀ ਕੋਈ ਫੈਸਲਾ ਲਿਆ ਜਾਵੇ ਇਸ ਸਬੰਧ ਵਿੱਚ ਤਖਤ ਸਹਿਬਾਨ ਦੇ ਜਥੇਦਾਰ ਸਹਿਬਾਨ ਨੂੰ ਫੈਸਲੇ ਦਾ ਹਿੱਸਾ ਬਣਾਉਣਾ ਬਣਾਇਆ ਜਾਵੇ ਸਾਂਝੀ رائے ਨਾਲ ਬਣ ਤੇ ਇਸ ਮਾਮਲੇ ਵਿੱਚ ਤੀ ਕਾਲੀ ਵਿੱਚ ਫੈਸਲਾ ਨਾ ਲਿਆ ਜਾਵੇ ਵਿਸ਼ੇਸ਼ ਕਾਰਨਾ ਕਰਕੇ ਤੁਰੰਤ ਫੈਸਲਾ ਲਏ ਜਾਣ ਦੇ ਹਾਲਾਤ ਵਿਸ਼ੇਸ਼ ਕਾਰਨਾ ਕੀ ਆ ਵੀ ਕੋਈ ਐਮਰਜੈਂਸੀ ਆ ਜਾਂਦੀ ਆ ਉਸ ਵੇਲੇ ਤਖਤ શ્રી ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਉਹ ਆਪਣੀ ਮੀਟਿੰਗ ਕਾਲ ਕਰ ਸਕਦੇ ਹਨ ਹਾਲਾਤ ਵਿਸ਼ੇਸ਼ ਕਾਰਨਾ ਕਰਕੇ ਤੁਰੰਤ ਫੈਸਲਾ ਲਏ ਜਾਣ ਦੇ ਹਾਲਾਤ ਨੂੰ ਛੱਡ ਕੇ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਕੁਝ ਦਿਨ ਪਹਿਲਾਂ ਐਲਾਨ ਕੀਤੀ ਜਾਵੇ ਜੇਕਰ ਕਿਸੇ ਤਖਸਹਬਾਨ ਤੋਂ ਜ세ਦਾਰ ਸਹਿਬਾਨ ਕਿਸੇ ਕਾਰਨ ਮੀਟਿੰਗ ਵਿੱਚ ਸ਼ਾਮਲ ਨਾ ਹੋ ਸਕਣ ਤਾਂ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ 19 ਨਵੰਬਰ 2003 ਦੇ ਕੀਤੇ ਫੈਸਲੇ ਮਤੇ ਦੀ ਰੋਸ਼ਨੀ ਵਿੱਚ ਜਿਹੜਾ ਸ਼੍ਰੀ ਅਕਾਲ ਤਖਸਾਲ ਸਭਾ ਵੱਲੋਂ ਕੀਤਾ ਗਿਆ ਸੀ ਉਦੋਂ ਵੀ ਥੋੜਾ ਰੇੜਕਾ ਕਿਸੇ ਗੱਲਾਂ ਤੇ ਪੈ ਗਿਆ ਸੀ ਉਦੋਂ ਇਹ 19 ਨਵੰਬਰ 2003 ਨੂੰ ਕੀਤੇ ਗਏ ਮਤੇ ਦੀ ਰੋਸ਼ਨੀ ਵਿੱਚ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਸਿੰਘ ਸਹਿਬਾਨਾਂ ਵਿੱਚੋਂ ਵੀ ਸ਼ਾਮਲ ਕੀਤੇ ਜਾਣ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਮਤਾ ਆ ਇਹ ਸਿੱਖ ਪੰਥ ਦੀਆਂ ਸੰਸਾਨਾਮਤੀ ਪਰੰਪਰਾਵਾਂ ਸਿਧਾਂਤਾਂ ਰਹੁ ਰੀਤਾਂ ਪੰਥਕ ਜਲਾਵ ਅਤੇ ਕੌਮੀ ਸੰਸਥਾਵਾਂ ਦੇ ਮਾਣ ਸਨਮਾਨ ਤੇ ਮਹੱਤਵ ਨੂੰ ਅਸਲ ਰੂਪ ਵਿੱਚ ਬਣਾਈ ਰੱਖਣ ਲਈ ਬੇहद ਜ਼ਰੂਰੀ ਆ ਇਹ ਅਪੀਲ ਰੂਪ ਦੇ ਵਿੱਚ ਤੇ ਸ਼ੋਮਣੀ ਕਮੇਟੀ ਨੇ ਇਹ ਸਾਰਾ ਜਿਹੜਾ ਅੱਜ ਮਤਾ ਪਾਸ ਕੀਤਾ। ਉਹ ਤੋਂ ਇਲਾਵਾ ਮੈਂ ਕਹਿ ਸਕਦਾ ਬੜੇ ਠੰਡੇ ਸਹਿਜ ਚ ਸ਼ਾਂਤੀ ਵਿੱਚ ਇਹ ਸਾਰੀ ਮੀਟਿੰਗ ਹੋਈ ਆ। ਸਾਰਿਆਂ ਨੇ ਆਪਣੇ ਆਪਣੇ ਵਿਚਾਰ ਬੇਹੱਦ ਕੀਮਤੀ ਜਿਹੜੇ ਉਹ ਪੇਸ਼ ਵੀ ਕੀਤੇ ਆ। ਤੇ ਅਸੀਂ ਅੱਗੇ ਵੀ ਆਲਰੇਡੀ ਕਿਉਂਕਿ ਇੱਕ ਗੱਲ ਸਭ ਤੋਂ ਜਿਹੜੀ ਵੱਡੀ ਸੀ ਉਹ ਇਹ ਸੀ ਕਿ ਸ਼੍ਰੀ ਅਕਾਲ ਤੱਕ ਸਾਹਬ ਦੇ ਉੱਤੇ ਅੱਜ ਦੇਖਦੇ ਆਂ ਕਿ ਸ਼ਿਕਾਇਤਾਂ ਦੇ ਢੇਰ ਲੱਗੇ ਪਏ ਆ ਉਹ ਸ਼ਿਕਾਇਤਾਂ ਫਿਰ ਧਰਮ ਪ੍ਰਚਾਰ ਕੋ ਭੇਜ ਦਿੰਦੇ ਆ ਧਰਮ ਪ੍ਰਚਾਰ ਦੇ ਪ੍ਰਚਾਰਕ ਫਿਰ ਉਹਨਾਂ ਗੱਲਾਂ 'ਚ ਹੀ ਉਲਝੇ ਰਹਿੰਦੇ ਆ ਤੇ ਅਸੀਂ ਪਿਛਲੇ ਜਨਰਲ ਹਾਊਸ 'ਚ ਮਤਾ ਰੱਖਿਆ ਸੀ ਕਿ ਇੱਕ ਐਡਵਾਈਜ਼ਰੀ ਕਮੇਟੀ ਸ਼੍ਰੀ ਅਕਾਲ ਤੱਕ ਸਾਹਬ ਦੀ ਬਣ ਜਾਏ ਉਹ ਐਡਵਾਈਜ਼ਰੀ ਕਮੇਟੀ ਉਹ ਮਸਲੇ ਜਿਹੜੇ ਪਚੀਦਾ ਕੌਮੀ ਜਿਹੜੇ ਮਸਲੇ ਆ ਉਹੋ ਸ਼੍ਰੀ ਅਕਾਲ ਤੱਕ ਸਾਹਬ ਤੋਂ ਭੇਜੇ ਜਾਣ ਦੂਸਰੇ ਸਾਰੇ ਜਿਹੜੇ ਮਸਲੇ ਆ ਉਹ ਘੋਖ ਕਰਕੇ ਬਣਦਾ ਜਿਹੜਾ ਉਹਦਾ ਫੈਸਲਾ ਐਡਵਾਈਜ਼ਰੀ ਕਮੇਟੀ ਲਵੇ ਤੇ ਉਹਦੀ ਜੇ ਕਿਸੇ ਨੇ ਅਪੀਲ ਕਰਨੀ ਅਪੀਲਿੰਦਾ ਸੈਂਸ ਉਹਨੇ ਫੈਸਲਾ ਕਰ ਲਿਆ ਉਹ શ્રી ਅਕਾਲ ਤਖਤ ਸਾਹਿਬ ਨੂੰ ਫਿਰ ਅਪਰੋਚ ਕਰ ਸਕਦਾ ਉਹਦੇ ਵਿੱਚ ਸੁਪਰ ਮੈਸੀ ਸਾਰੀ ਦੀ ਸਾਰੀ શ્રી ਅਕਾਲ ਤਖਤ ਸਾਹਿਬ ਦੀ ਆ ਸੋ ਅੱਜ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਸਾਰੇ ਜਿੰਨੇ ਵੀ ਆ ਉਹਨਾਂ ਸਾਰਿਆਂ ਨੇ ਇੱਕ ਸੁਰਤਾ ਦਾ ਸਬੂਤ ਦਿੱਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਇਹ ਸੰਸਥਾ ਇਹ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਦਾ ਪ੍ਰਬੰਧ ਤੇ ਹੋਰ ਸਾਰੇ ਕਾਰਜ ਕਰਦੀ ਆ ਸੋ ਇੰਨਾ ਕਿ ਸਾਡਾ ਅੱਜ ਦਾ ਇਹ ਵਿਸ਼ੇਸ਼ اجلاس ਜਿਹੜਾ ਇਹਦਾ ਅਜੰਡਾ ਸੀ ਜਿਹੜਾ ਸਾਰਿਆਂ ਨੇ ਜਕਾਰਿਆਂ ਦੀ ਗੂੰਜ ਦੇ ਨਾਲ ਇਹ ਜਿਹੜਾ ਮਤਾ ਪਾਸ ਵੀ ਕੀਤਾ ਤੇ ਸਾਰਿਆਂ ਦਾ ਧੰਨਵਾਦ ਵੀ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਮੇਟੀ ਦੀ ਨਾਮ ਕੀਤੀ ਹੋ ਸ਼੍ਰੋਮਣੀ ਕਮੇਟੀ ਗਠਨ करूंगी ਕਿ ਪਿਛਲੇ ਕੰਮ ਦੇ ਦੇਖੋ ਇਹ ਅਸੀਂ ਜਨਰਲ ਹਾਊਸ ਨੇ ਪਹਿਲਾਂ ਵੀ ਮਤਾ ਪਾਇਆ ਸੀ ਅੱਜ ਵੀ ਬੀਬੀ ਕਰਨਜੋਤ ਕਰੋ ਇਹ ਗੌਰ ਬੀਬੀ ਕਰਨਜੋਤ ਕੋਰ ਵੱਲੋਂ ਇਹ ਸੁਝਾਅ ਆਇਆ ਸੀਗਾ ਹੋਰ ਵੀ ਸੁਝਾਅ ਬਹੁਤ ਸਾਰੇ ਆ ਮੇਰੇ ਕੋ ਜਿਹੜੇ ਉਹ ਕਿਉਂਕਿ ਅਸੀਂ ਕਮੇਟੀ ਅਖੀੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਬਣਾਉਗੀ ਪਮਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਨਾਉਂਸ ਹੋ ਕਰ ਦੇਣ ਉਹ ਸਾਰਾ ਜਿਹੜੇ ਗੁਰਮਤ ਦੇ ਧਾਰਨੀ ਸਿੱਖ ਵਿਦਵਾਨ ਆ ਉਹ ਸਾਰੇ ਉਹਦੇ ਚ ਸ਼ਾਮਲ ਕੀਤੇ ਜਾਣਗੇ ਤਾਂ ਕੁਝ ਵਿਦਵਾਨ ਜਿਹੜੇ ਉਹ ਲੱਲੇ ਜਾਂਦੇ ਨੇ ਕਮੇਟੀਆਂ ਚ ਜਿਹੜੇ ਆਰਐਸਐਸ ਦੇ ਨਾਲ ਬਾਅਦ ਤੋਂ ਸੰਬੰਧ ਬਣਕ ਲਾਉਂਦੇ ਨੇ ਜਿਹੜੀ ਚੌਂਤਰੀ ਮੈਂਬਰੀ 34 ਮੈਂਬਰੀ ਕਮੇਟੀ ਆ ਉਹਦੇ ਚ ਵੀ ਇੱਕ ਨੂੰ ਤਾਂ ਆਪਾਂ ਬਾਹਰ ਕਰ ਦਿੱਤਾ ਪਰ ਕੁਝ ਵੀ ਇਹੋ ਜਿਹੇ ਪੰਥਕ ਆਪਣੇ ਆਪ ਨੂੰ ਨੇ ਹਜੇ ਵੀ ਜਿਹੜੇ ਜਾ ਕੇ ਆਰਐਸਐਸ ਦੀਆਂ ਆਗੂਆਂ ਦੇ ਨਾਲ ਸਮਝ ਲਓ ਕਿ ਸਿਆਸੀ ਉਹ ਤਾਂ ਅੰਦਾਜ਼ੀ ਉਹਨਾਂ ਦੀ ਸ਼ੁਰੂ ਹੋ ਗਈ ਆ ਸਿਆਸੀ ਦੇਖੋ ਕਈਆਂ ਇਲੈਕਸ਼ਨਾਂ ਉਹਨਾਂ ਦੇ ਵਿੱਚ ਸਿੱਧੇ ਤੋਰ ਦੇ ਦਿੱਤੇ ਪ੍ਰਚਾਰ ਕੀਤਾ ਜਾ ਦੇਖੋ ਬੇਨਤੀ ਇਹ ਆ ਕਿਉਂਕਿ ਜੇ ਕਿਸੇ ਨੂੰ ਤੁਸੀਂ ਪੜਨਾ ਹੈ ਉਹਦੇ ਵਿੱਚ ਤਾਂ ਤੁਸੀਂ ਕਿਸੇ ਦੇ ਪੇਟ 'ਚ ਵੜ ਨਹੀਂ ਸਕਦੇ ਪਰ ਕਿਉਂਕਿ ਪਿਛਲੇ ਦਿਨੀ ਇਹ ਵੀਡੀਓ ਜਿਹੜੀ ਆ ਉਹ ਵੱਡੇ ਪੱਧਰ ਤੇ ਜਾਰੀ ਹੋਈ ਤੇ ਬਹੁਤ ਸਾਰੀਆਂ ਕੰਪਲੇਂਟਾਂ ਸ਼੍ਰੀ ਅਕਾਲਤਖ ਸਾਹਿਬ ਨੂੰ ਤੇ ਮੈਨੂੰ ਵੀ ਬਹੁਤ ਸਾਰੀਆਂ ਕੰਪਲੇਂਟਾਂ ਆਈਆਂ ਵੀ ਜੀ ਆਹ ਹੋ ਰਿਹਾ ਸੋ ਇਸ ਕਰਕੇ ਜਿਹੜੇ ਬਾਕੀ ਮੈਂਬਰ ਸਹਿਬਾਨ ਆ ਕਿਸੇ ਤੇ ਉਦਾਂ ਵੀ ਐਵੇਂ ਸ਼ੱਕ ਕਰੀ ਜਾਏ ਉਹ ਵੀ ਗੱਲ ਚੰਗੀ ਨਹੀਂ ਹੁੰਦੀ ਪਰ ਉਹ ਸਰਕਾਰ ਭੁਲਾਣੇ ਨੇ ਜੀ ਮਹਾਰਾਸ਼ਟਰ ਤੇ ਜਾ ਕੇ ਚਲੋ ਮੈਂ ਸਰਕਾਰ ਵਾਲਾ ਮੁੱਦਾ ਉਹਨਾਂ ਦਾ ਆਪਣਾ ਆ ਉਹ ਕੀ ਕਰਦੇ ਆ ਕੀ ਨਹੀਂ ਕਰਦੇ ਉਹਨਾਂ ਦੀ ਆਪਣੀ ਸੋਚ ਆ ਹਾਂ ਜੀ ਇਹ ਜਿਸ ਤਰ੍ਹਾਂ ਤੁਸੀਂ ਅੱਜ ਸਾਰਾ ਇਹ ਮਤਾ ਪਾਸ ਕੀਤਾ ਹੈ ਇਹ ਦੂਸਰੇ ਤਖਤਾਂ ਨੇ ਵੀ ਸਹਿਮਤੀ ਲਈ ਦਾ ਵੀ ਕਿਉਂ ਦੇਖੋ ਦੂਸਰੇ ਤਖਤ ਸਹਿਬਾਨਾਂ ਦੀ ਤਾਂ ਇਹ ਦੇਖੋ ਮੇਰੀ ਪਹਿਲਾਂ ਅੱਜ ਦਾ ਮਤਾ ਜਿਹੜਾ ਕਿਸ ਕਾਰਜ ਲਈ ਸੀ ਉਹ ਮਦਾ ਇਸ ਲਈ ਸੀ ਕਿ ਪਿਛਲੇ ਦਿਨੀ ਜਿਹੜੇ ਆਏ ਉਦੋਂ ਸ਼੍ਰੀ ਕਾਲਤਾਖਬ ਸਾਹਿਬ ਵੱਲੋਂ ਤੇ ਉਦੋਂ ਸ਼੍ਰੀ ਤਖਤ ਜੀ ਪਟਨਾ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਵੱਲੋਂ ਉਹ ਜਿਹੜਾ ਥੋੜਾ ਜਿਹਾ ਮਕਾਲਤਨਾ ਹੋ ਗਿਆ ਡੈਡਲੌਕ ਜਿਹਾ ਲੱਗਾ ਸੀ ਉਹ ਸਾਰਾ ਭਵੇਂ ਆਪਣੇ ਤੌਰ ਤੇ ਸਾਰਾ ਉਹਨੇ ਹੱਲ ਕਰ ਲਿਆ ਸੀ ਪਰ ਉਹ ਫਿਰ ਪਟਨਾ ਸਾਹਿਬ ਦੇ ਸਾਰੇ ਉਹਨਾਂ ਨੇ ਮੀਟਿੰਗਾਂ ਸੀ ਵੀ ਪਹਿਲਾਂ ਕਮੇਟੀ ਭੇਜੀ ਤੇ ਇਥੋਂ ਵੀ ਸਾਰਿਆਂ ਨੇ ਯਤਨ ਕੀਤਾ ਤੇ ਉਹ ਸਾਰਾ ਹੱਲ ਕਰ ਲਿਆ ਤੇ ਉਹਨਾਂ ਤਖਤ ਸਹਿਬਾਨਾਂ ਦੀ ਆਈਡੈਂਟੀਟੀ ਉਹਨਾਂ ਦੇ ਸਾਰੇ ਜਿਹੜੇ ਪਾਕਿਆ ਮੈਂ ਮਤਜ ਵੀ ਲਿਖਿਆ ਉਹ ਸਾਰੇ ਬਲਖਣ ਆ ਉਹ ਆਪਣੇ ਆਪ ਦੇ ਵਿੱਚ ਸਮਰਾਥ ਆ ਪਰ ਕੇਵਲ ਦਾ ਕੇਵਲ ਕੁਝ ਮੁੱਦੇ ਜਿਹੜੇ ਮੁੱਦੇ ਸ੍ਰੀ ਅਕਾਲ ਤਖਤ ਸਾਹਿਬ ਦੀ ਜੂਰਿਸਡਿਕਸ਼ਨ ਚ ਆਉਂਦੇ ਆ ਉਹ ਉਹ ਉਹਨਾਂ ਤਖਤ ਸਹਿਬਾਨਾਂ ਦਾ ਇਹ ਪੰਜ ਮੈਂਬਰੀ ਜਿਹੜੀ ਪੰਜ ਆਪਾਂ ਕਹਿੰਨੇ ਸਿੰਘ ਸਹਿਬਾਨ ਕੱਟੇ ਹੁੰਦੇ ਉਹ ਵੀ ਉਹਦਾ ਹਿੱਸਾ ਹੁੰਦੇ ਆ ਪਰ ਅੱਜ ਦਾ ਇਹ ਪਰਵੇਖ ਨਹੀਂ ਸੀ ਅੱਜ ਦਾ ਪਰਵੇਖ ਸੀ ਕਿ ਹਾਲਾਤ ਜਿਹੜੇ ਸੁਖਾਵੇਂ ਬਣਾਏ ਜਾਣ ਉਹ ਭਾਵੇਂ ਪਹਿਲਾਂ ਵੀ ਬਣ ਗਿਆ ਸੀ ਪਰ ਅਸੀਂ ਅੱਜ ਸਨੇਬਰ ਉਹਨਾਂ ਨੂੰ ਬੇਨਤੀ ਵੀ ਕੀਤੀ ਤੇ ਪਹਿਲਾਂ ਮਤਾ ਵੀ ਆ ਬਦਾਂਤੀ ਸਾਹਿਬ ਦੇ ਵੇਲੇ ਉਦੋਂ ਵੀ ਕੁਝ ਇਦਾਂ ਦੇ ਟਕਰਾਰ ਹੋ ਗਏ ਸੀ ਉਹ ਕੀ ਸੀ ਮੈਂ ਉਹ 'ਚ ਨਹੀਂ ਜਾਣਾ ਚਾਹੁੰਦਾ ਪਰ ਫਿਰ ਬੈਠ ਕੇ ਸਾਰਾ ਉਹ ਸੌਲਟ ਆਊਟ ਹੋ ਗਿਆ ਸੀ ਤੇ ਅੱਜ ਵੀ ਹੋ ਗਿਆ ਤੇ ਅਸੀਂ ਅੱਜ ਵਿਸ਼ੇਸ਼ ਇਜਲਾਸ ਦੇ ਵਿੱਚ ਅਪੀਲ ਕੀਤੀ ਆ ਉਹਨਾਂ ਨੂੰ ਵੀ ਤਾਂ ਕਿ ਗਾਂ ਭਵਿੱਖ ਦੇ ਵਿੱਚ ਤਖਤ ਸਹਿਮਾਨ ਸਤਕਾਰ ਜੋ ਹੋ ਗਿਆ ਪਰ ਸਭ ਤੋਂ ਸਰਵਉੱਚ ਜੇ ਤਖਤ ਨੂੰ ਕਿਸੇ ਨੂੰ ਮਾਨਤਾ ਜਾਂ ਸਰਵਉੱਚ ਤਖਤ ਆ ਉਹ ਕੇਵਲ ਤਾਂ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਹੈ ਪੰਜ ਅੰਮ੍ਰਿਤਮੇਰ ਨਾਲ 11 ਤਰੀਕ ਨੂੰ ਜਲਾਸ ਕਰਨ ਦੇ ਲਈ ਸ ਉਹਦੇ ਉਹਦੇ ਕਰਾਂਗੇ ਗੱਲ ਹਲੇ ਅਸੀਂ ਤਾਕਤ ਸਾਹਿਬ ਨੂੰ ਭੇਜੀ ਆ ਤਾਂ ਮਿਸਾਨ ਦੇ ਜੱਫੇਦਾਰ ਸਾਹਿਬ ਦੀ ਗੈਰ ਹਾਜ਼ਰੀ ਰਹੀ ਹੈ ਜੀ ਨੋਨੇ ਦਾ ਨਹੀਂ ਕੋਈ ਗੈਰ ਹਾਜ਼ਰੀ ਨਹੀਂ ਸੀ ਉਹਨਾਂ ਦੇ ਬਹਿਨੋਜ ਦੀ ਡੈਥ ਹੋ ਗਈ ਆ ਠੀਕ ਹੈ ਜੀ ਉਹ ਆਪਣੇ 10 ਤਰੀਕ 10 ਤਰੀਕ ਤੱਕ ਆਪਣੇ ਮਸ਼ਰੂਫ ਆ ਬਾਬਾ ਟੇਕਸ ਹੁਣੀ ਤੁਸੀਂ ਦੇਖਿਆ ਹੋਣਾ ਰੋਜ਼ ਅਖਬਾਰਾਂ ਚ ਆਉਂਦਾ ਉਹਨਾਂ ਨੇ ਧਰਮ ਪ੍ਰਚਾਰ ਇਹਨੇ ਰੱਖਿਆ ਜ ਜੱਫੇਦਾਰ ਇਹਨੇ ਧਰਮ ਪ੍ਰਚਾਰ ਜਾਵੇ ਤੇ ਫਿਰ ਉਹ ਵੀ ਚੰਗੀ ਨਹੀਂ ਲੱਗਦੀ ਕਿਉਂਕਿ ਜੇ ਕਿਸੇ ਮੈਂਬਰ ਨੇ ਰੱਖਿਆ ਹੁੰਦਾ ਆਪਣਾ ਪ੍ਰੋਗਰਾਮ ਸਾਰਾ ਤੇ ਉਹ ਫਿਰ ਇਸ ਕਰਕੇ ਨਹੀਂ ਉਹ ਆਏ ਇਹ ਜਿੱਥੇ ਤਾਂ ਅਕੀਲ ਕਰ ਦਿਓ ਰਾਮ ਨਹੀਮ ਦੀ ਕਰੋ ਦੁਬਾਰਾ ਮੈਂ ਮੈਂ ਤੁਸੀਂ ਪਹਿਲਾਂ ਵੀ ਕੀਤੀ ਥਣ ਬਾਰ ਬਾਰ ਚੰਗਾ ਨਹੀਂ ਲਾਉਂ ਬਹੁਤ ਆਪਾਂ ਮਹੱਤਮ ਦੇ ਰਹੇ ਆ ਮੈਂ ਪਹਿਲਾਂ ਵੀ ਕਿਹਾ ਸੀਗਾ ਭਈ ਜਿਹੜਾ ਜਿਹਨੇ ਜੇਲ ਮੈਨੂਅਲ ਐਮੈਂਡ ਕਰ ਦਿੱਤਾ ਇੱਕ ਬੰਦੇ ਲਈ ਜੇ ਇੱਕ ਹੁੰਦਾ ਵੀ ਦੋ ਵਾਰੀ ਬੰਦਾ ਪ੍ਰੂਲ ਲੈ ਸਕਦਾ ਉਹਦੇ ਸਾਰੇ ਜੇਲ ਮੈਨੂਅਲ ਪੰਜਾਬ ਜੇਲ ਮੈਨੂਅਲ ਹਰਿਆਣਾ ਜੇਲ ਮੈਨੂਅਲ ਤੇ ਇਹ ਸਾਰੇ ਉਹ ਐਕਟ ਦੇ ਵਿੱਚ ਪ੍ਰੋਵੀਜ਼ਨ ਆ ਤੇ ਹੁਣ ਐਕਟ ਹੀ ਸਾਰੇ ਐਮੈਂਡ ਕਰ ਦਿੱਤੇ ਉਹਨਾਂ ਨੇ ਤਾਂ ਹੁਣ ਤੇ ਹੁਣ ਇਹ ਨੂੰ ਕੀ ਬਾਰ-ਬਾਰ ਕਹੀ ਜਾਈਏ ਆਪ ਜਕੀਨ ਹੁਣ ਮੈਂ ਇਹ ਪੁੱਛਣਾ ਚਾ ਰਿਹਾ ਸੀਗਾ ਇਸ ਦੇ ਪਿੱਛੇ ਅਦਾਲਤਾਂ ਹੁੰਦੀਆਂ ਨੇ ਜਾਂ ਇਹਦੇ ਪਿੱਛੇ ਇਹ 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 ਪਰੋਲ ਦਾ ਜਿਹੜਾ ਹੁੰਦਾ ਇਹਨਾਂ ਅਦਾਲਤਾਂ ਦਾ ਕੋਈ ਨਹੀਂ ਅਦਾਲਤਾਂ ਸਕੇਲ ਦਾ ਕੇਵਲ ਸਕੇਲ ਦਾ ਕੇਵਲ ਸਜ਼ਾ ਤੱਕ ਉੱਥੇ ਤੱਕ ਹੁੰਦਾ ਉਦੋਂ ਬਾਅਦ ਜਿਹੜਾ ਆ ਇਹ ਸਾਰਾ ਫਿਰ ਗਵਰਨਮੈਂਟ ਦਾ ਕਾਰਜ ਹੁੰਦਾ ਬਹੁਤ ਧੰਨਵਾਦ